ਤੇ ਜਦੋਂ ਦਰਸ਼ਨ ਕੀਤੇ, ਹੁਣ ਜਿਹੜਾ ਪਿਆਰ ਨਾਲ ਆਵੇ ਉਹਨੂੰ ਸਭ ਕੁਝ ਮਿਲਦਾ, ਜਿਹੜਾ ਪਿਆਰ ਨਾਲ ਨਹੀਂ ਆਇਆ ਉਹਨੂੰ ਉੱਥੋਂ ਸੱਖਣਾ ਹੀ ਮੁੜਦਾ ਹੁੰਦਾ। ਉਹ ਜਾਣ ਲੱਗਿਆ ਵਾਪਸ, ਉਹ ਤਾਂ ਆਪਣੀ ਚੌਧਰ ਬਣਾਉਣ ਵਾਸਤੇ ਆਇਆ ਸੀ, ਪਰ ਜਦੋਂ ਜਾਣ ਲੱਗਿਆ ਤੇ ਬਾਬਾ ਜੀ ਕਹਿੰਦੇ, ਰਾਜਨਾ ਲੰਗਰ ਦੇ ਵਿੱਚ ਜਾਈਂ ਤੇ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਈਂ। ਤੇ ਜਦੋਂ ਉੱਥੇ ਗਿਆ, ਉੱਥੇ ਲੰਗਰ ਦੇ ਵਿੱਚ ਦੋ ਬਹੁਤ ਸੁੰਦਰ ਬੱਚੀਆਂ ਸੇਵਾ ਕਰ ਰਹੀਆਂ ਸਨ। ਇਸ ਰਾਜੇ ਦਾ ਮਨ ਬੇਈਮਾਨ ਹੋ ਗਿਆ। ਇਹ ਆਇਆ ਬਾਬਾ ਜੀ ਕੋਲ, ਕਹਿੰਦਾ, ਬਾਬਾ ਜੀ ਇਹ ਤੁਹਾਡੀਆਂ ਧੀਆਂ? ਬਾਬਾ ਰਵਿਦਾਸ ਜੀ ਕਹਿੰਦੇ, ਮੇਰੀਆਂ ਧੀਆਂ। ਕਹਿੰਦੇ ਮੇਰੀਆਂ ਧੀਆਂ। ਕਹਿੰਦੇ ਬਾਬਾ ਸਵੇਰੇ ਬਰਾਤ ਲੈ ਕੇ ਆਉਣਾ ਮੈਂ, ਜੇ ਤਾਂ ਮੇਰੇ ਨਾਲ ਤੋਰ ਦੇਗਾ ਤਾਂ ਚੰਗੀ ਗੱਲ ਆ, ਨਹੀਂ ਲੈ ਕੇ ਜਾਣੀਆਂ ਮੈਨੂੰ ਆਉਂਦੀਆਂ। ਬਾਬਾ ਜੀ ਕਹਿੰਦੇ ਰਾਜਨਾ ਜਿੱਦ ਕਾਹਨੂੰ ਕਰਦਾ, ਤੂੰ ਬਰਾਤ ਲੈ ਕੇ ਆ ਤੇ ਅਸੀਂ ਧੀਆਂ ਤੋਰ ਦਿਆਂਗੇ। ਹੁਣ ਜਿਹੜੇ ਨਾਲ ਦੇ ਚਮਚੇ ਹੁੰਦੇ ਆ ਉਹ ਕਿੱਥੇ ਗੱਲ ਟਿਕਣ ਦਿੰਦੇ। ਨਾਲ ਵਾਲੇ ਚਮਚੇ ਜੀ ਖੁਸ਼ ਹੋਏ, ਰਾਜੇ ਨੂੰ ਕਹਿੰਦੇ, ਰਾਜਨਾ ਓਏ ਰਾਜਨਾ, ਉਹ ਭਾਗਾਂ ਵਾਲਾ ਬਈ, ਤੇਰੀ ਬਰਾਤ ਸਵੇਰੇ ਜਾਣੀ ਆ, ਆਪਾਂ ਵੀ ਜਾਣਾ। ਰਾਜਾ ਕਹਿੰਦਾ ਹੋ ਜਾਓ ਤਿਆਰ। ਇਹਨਾਂ ਨੇ ਲਾ ਲਿਆ ਆਪਣੇ ਕੱਪੜਿਆਂ ਨੂੰ ਟੀਨੋ ਪਾਲ, ਚਮਕਾ ਲਏ, ਮਾਵੇ ਵਾਲੀਆਂ ਬੰਨ੍ਹ ਲੀਆਂ ਪੱਗਾਂ, ਤੁਰਲੇ ਛੱਡ ਲਏ, ਡਰਾਈ ਕਲੀਨ ਕਰ ਲਏ ਕੋਟ, ਐਨ ਕੋਟ ਪੈਂਟ ਪ੍ਰੈਸ ਕਰਕੇ ਨਾਲ ਵਾਲੇ ਜਦੋਂ ਤੁਰੇ ਨਾ ਰਾਜੇ ਦੇ ਨਾਲ, ਸ਼ਰਾਬ ਦਾ ਨਸ਼ਾ ਮਸਤ ਹੋਏ ਫਿਰਦੇ। ਤੇ ਉਧਰ ਰਾਜੇ ਨੇ ਵੀ ਮੂੰਹ ਕਾਲਾ ਕਰ ਲਿਆ, ਉਹਨੇ ਵੀ ਲਾ ਲਈ ਕਲਫ, ਕਈ ਆਪੇ ਕਰ ਲੈਂਦੇ ਨਾ ਮੂੰਹ ਕਾਲਾ। ਉਹ ਜਿੰਨਾ ਮਰਜ਼ੀ ਮੂੰਹ ਕਾਲਾ ਕਰ ਲੈ, ਜਿੱਦਣ ਮੌਤ ਆਣੀ ਆ ਉਹਨੇ ਤੈਨੂੰ ਲੱਭ ਲੈਣਾ। ਕਿਸੇ ਨੇ ਸੱਚ ਕਿਹਾ ਨਾ, ਬਾਣੀ ਵੀ ਕਹਿੰਦੀ ਆ, ਕਾਲੇ ਕੇਸ ਜਵਾਨੀ ਮਾਪੇ ਇੱਕ ਦਿਨ ਛੱਡ ਜਾਣਗੇ ਬੰਦਿਆ, ਬੰਦਿਆ ਇੱਕ ਦਿਨ ਛੱਡ ਜਾਣਗੇ ਕਾਲੇ ਕੇਸ।
ਕਾਲੇ ਕੇਸ ਜਵਾਨੀ ਮਾਪੇ ਇੱਕ ਦਿਨ ਛੱਡ ਜਾਣਗੇ ਬੰਦਿਆ, ਬੰਦਿਆ ਇੱਕ ਦਿਨ ਛੱਡ ਜਾਣਗੇ
ਕਾਲੇ ਕੇਸ।
ਕਾਲੇ ਕੇਸ ਜਵਾਨੀ ਮਾਪੇ, ਕਾਲੇ ਕੇਸ, ਕੇਸ ਜਵਾਨੀ ਮਾਪੇ ਇੱਕ ਦਿਨ ਛੱਡ ਜਾਣਗੇ ਬੰਦਿਆ, ਬੰਦਿਆ ਇੱਕ ਦਿਨ ਛੱਡ ਜਾਣਗੇ ਕਾਲੇ ਕੇਸ।
ਧਨ ਜੋਬਨ, ਧਨ ਜੋਬਨ ਫੁੱਲਾਂ ਦੀਆਂ ਵਾੜੀਆਂ, ਖਿੜੀਆਂ ਨਾ ਸਦਾ ਰਹਿਣੀਆਂ। ਧਨ ਜੋਬਨ ਫੁੱਲਾਂ ਦੀਆਂ ਖਿੜੀਆਂ ਨਾ ਸਦਾ ਰਹਿਣੀਆਂ।
ਧਨ ਜੋਬਨ ਫੁੱਲਾਂ ਦੀਆਂ ਵਾੜੀਆਂ, ਖਿੜੀਆਂ ਨਾ ਸਦਾ ਰਹਿਣੀਆਂ। ਧਨ ਜੋਬਨ ਫੁੱਲਾਂ ਦੀਆਂ ਵਾੜੀਆਂ,
ਖਿੜੀਆਂ ਨਾ ਸਦਾ ਰਹਿਣੀਆਂ।
ਧਨ ਜੋਬਨ ਫੁੱਲਾਂ ਦੀਆਂ ਵਾੜੀਆਂ, ਖਿੜੀਆਂ ਨਾ ਸਦਾ ਰਹਿਣੀਆਂ। ਧਨ ਜੋਬਨ ਫੁੱਲਾਂ ਦੀਆਂ ਵਾੜੀਆਂ, ਖਿੜੀਆਂ ਨਾ ਸਦਾ ਰਹਿਣੀਆਂ।
ਇਹ ਕੰਧਾਂ ਰੇਤ ਦੀਆਂ ਜਿੰਦੜੀਏ ਇੱਕ ਦਿਨ ਢਹਿ ਜਾਵਣ। ਇਹ ਕੰਧਾਂ ਰੇਤ ਦੀਆਂ ਜਿੰਦੜੀਏ ਇੱਕ ਦਿਨ ਨੂੰ ਢਹਿ ਜਾਵਣ।
ਕੰਧਾਂ ਰੇਤ ਦੀਆਂ ਜਿੰਦੜੀਏ ਇੱਕ ਦਿਨ ਤੂੰ ਢਹਿ ਜਾਣਾ। ਇਹ ਕੰਧਾਂ ਰੇਤ ਦੀਆਂ ਜਿੰਦੜੀਏ ਇੱਕ ਦਿਨ ਤੂੰ ਢਹਿ ਜਾਣਾ।
ਕਾਹਦੇ ਮਾਣ ਸਰੀਰਾਂ ਦੇ, ਮਾਣ ਸਰੀਰਾਂ ਦੇ।
ਕਾਹਦੇ ਮਾਣ ਸਰੀਰਾਂ ਦੇ, ਮਾਣ ਸਰੀਰਾਂ ਦੇ।
ਕਾਹਦੇ ਮਾਣ ਸਰੀਰਾਂ ਦੇ,
ਬੰਦਿਆ ਮਾਣ ਸਰੀਰਾਂ ਦੇ।
ਅੱਜ ਬਜ਼ੁਰਗ ਨੇ ਸਹੁਰੇ, ਅੱਜ ਬਜ਼ੁਰਗ ਹੈ ਸੱਸ, ਤੇ ਤੂੰ ਹੈ ਜਵਾਨੀ ਦੇ ਵਿੱਚ, ਜੋਸ਼ ਦੇ ਵਿੱਚ, ਤੇ ਅੱਜ ਆਪਣੀ ਸੱਸ ਨੂੰ ਮਿਹਣੇ ਮਾਰਦੀ ਐ, ਅੱਜ ਆਪਣੇ ਸਹੁਰੇ ਨੂੰ ਧੱਕੇ ਮਾਰਦੀ ਐ। ਸਦਾ ਨਹੀਂ ਤੇਰੇ ਤੇ ਸਮਾਂ ਰਹਿਣਾ। ਜੈਸੀਆਂ ਲਿਖੀਆਂ ਵੈਸੀਆਂ ਵੱਢਣੀਆਂ ਪੈਣੀਆਂ ਨੇ। ਜਿਹੋ ਜਿਹਾ ਬੀਜ ਤੂੰ ਪਾ ਲੈਣਾ, ਉਦਾਂ ਦਾ ਤੈਨੂੰ ਵੱਢਣਾ ਪੈਣਾ। ਕੋਈ ਆਪਣੇ ਬਾਪ ਨੂੰ ਦਰਿਆ ਦੇ ਵਿੱਚ ਸੁੱਟਣ ਚੱਲਿਆ ਸੀ।